ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹਲਾ ਪੰਜਵਾਂ, ਘਰ ਪੰਜਵਾਂ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣਾ ਮੇਰੇ ਪ੍ਰਭ ਜੀ ਕੀਨ, ਪੰਚ ਦੁਖ ਅਰ ਅਹੰਗਰ ਇਹ ਤਨ ਤੇ ਸਗਲ ਦੂਰ ਕੀਨ। ਰਹਾਉ। ਬੰਧਨ ਤੋੜ ਛੋਰ ਵਿਖਿਆ ਤੇ ਗੁਰ ਕੋ ਸਬਦ ਮੇਰੇ ਹੀਅਰੇ ਦੀਨ। ਰੂਪ ਅਨਰੂਪ ਮੇਰਾ ਕਿਛ ਨਾ ਵਿਚਾਰਿਓ, ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨ। ਭੇਖਿਓ ਲਾਲਨ ਪਾੜ ਬੀਚ ਖੋਈ, ਅੰਧ ਚਿੰਤਾ ਹਰ ਕੇ ਪਾਤੀਨ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਧੁਰ ਦਰਗਾਹ ਤੋਂ ਆਈ ਹੋਈ ਬਾਣੀ ਸਤਿਗੁਰਾਂ ਦੇ ਟੋਡੀ ਰਾਗ ਵਿੱਚ ਸਤਿਗੁਰਾਂ ਨੇ ਫਰਮਾਨ ਕੀਤਾ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੁਖ ਅਰ ਅੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ। ਗੁਰੂ ਪਿਆਰਿਓ, ਛੇਵੇਂ ਪਾਤਸ਼ਾਹ ਦਾ ਕੱਲ ਪ੍ਰਸੰਗ ਚੱਲ ਰਿਹਾ ਸੀ, ਜਿਨ੍ਹਾਂ ਨੇ ਬਚਪਨ ਦੇ ਵਿੱਚ ਕਈ ਕੋਤਕ ਵਿਖਾਏ।
ਤੇ ਕਈਆਂ ਤੇ ਉਹਨਾਂ ਨੇ ਗੁਣ ਕਰਕੇ ਉਹਨਾਂ ਦੇ ਰੋਗ ਮਿਟਾਏ, ਕਈਆਂ ਦੇ ਹੰਕਾਰ ਮਿਟਾਏ। ਗੁਰੂ ਪਿਆਰਿਓ, ਸਤਿਗੁਰੂ ਹਰਗੋਬਿੰਦ ਸਿੰਘ ਮਹਾਰਾਜ ਛੋਟੀ ਜਿਹੀ ਉਮਰ ਹੈ ਅਤੇ ਛੋਟੀ ਅਵਸਥਾ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਸ਼ਕਤੀਆਂ ਵਿਖਾਈਆਂ ਨੇ। ਸ਼ਕਤੀਆਂ ਵਿਖਾਉਣ ਦੇ ਕੁਛ ਕਾਰਨ ਸਨ। ਸਤਿਗੁਰਾਂ ਦੇ ਕੋਲ ਹੀ ਨਿਤ ਸੰਗਤ ਆਵਾ ਜਾਇਆ ਕਰਦੀ ਰਹਿੰਦੀ ਸੀ ਤੇ ਵੰਡਾਲੀ ਪਿੰਡ ਵਿੱਚ ਗੁਰੂ ਘਰ ਦਾ ਲੰਗਰ ਲੱਗਾ ਰਹਿੰਦਾ ਸੀ ਤੇ ਕਦੇ ਗੁਰੂ ਜੀ ਦੇ ਸਰੈਟੇ ਖੂਹ ਤੇ ਜਾ ਕੇ ਬੈਠਦੇ ਅਤੇ ਦੀਵਾਨ ਸਜਾ ਜਾਂਦੇ। ਹਰ ਰੋਜ਼ ਦੀਵਾਨ ਸਜਦਾ ਤੇ ਹਰ ਰੋਜ਼ ਨਵੇਂ ਤੋਂ ਨਵੀਆਂ ਸੰਗਤਾਂ ਆਉਂਦੀਆਂ ਅਤੇ ਆਪਦੀਆਂ ਸਰਧਾ ਪੂਰੀਆਂ ਕਰਕੇ ਜਾਇਆ ਕਰਦੀਆਂ ਸਨ। ਤੇ ਐਸੇ ਪ੍ਰਕਾਰ ਉੱਥੇ ਹੀ ਸਾਹਿਬਜ਼ਾਦਾ ਜੀ ਦੇ ਦੋ ਸਾਲ ਬਤੀਤ ਹੋ ਗਏ। ਤੇ ਜਿਹੜਾ ਪਿਰਥੀ ਚੰਦ ਸੀ ਗੁਰੂ ਪਿਆਰਿਓ, ਇੱਕ ਦਿਨ ਪਿਰਥੀ ਚੰਦ ਨੇ ਪੰਜ ਸੌ ਰੁਪਈਆ ਦੇਣਾ ਕਰਕੇ, ਜਿਹਨੂੰ ਆਪਾਂ ਸਪੈਰਾ ਕਹਿ ਦਿੰਦੇ ਹਾਂ, ਗੁਰਬਾਣੀ ਦੇ ਵਿੱਚ ਬੰਗਾਲੀ ਲਿਖਿਆ ਹੋਇਆ, ਤੇ ਇੱਕ ਬੰਗਾਲੀ ਵੰਡਾਲੀ ਪਹੁੰਚਾ ਦਿੱਤਾ ਕਿ ਦੇ ਗੁਰੂ ਘਰਾਂ ਦੇ ਵੱਲ ਫਿਰ ਰਿਹਾ ਸੀ ਜਿੱਥੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਖੇਡ ਰਹੇ ਸਨ। ਤੇ ਗੁਰੂ ਪਿਆਰਿਓ ਕਹਿੰਦੇ ਮੌਕਾ ਦੇਖ ਕੇ ਉਸ ਬੰਗਾਲੀ ਨੇ ਕਾਲਾ ਨਾਗ ਛੱਡ ਦਿੱਤਾ, ਕਿਉਂਕਿ ਬੱਚੇ ਖੇਡਦੇ ਹੋਣ, ਕਾਲਾ ਨਾਗ ਹੋਵੇ, ਫੁਕਾਰਾ ਮਾਰਿਆ ਵੀ ਡਰ ਹੈ, ਇਹਦਾ ਜ਼ਹਿਰ ਉਗਲਿਆ ਹੋਇਆ ਵੀ ਡਰ ਹੈ, ਤੇ ਡੰਗ ਮਾਰ ਜੇ ਤੇ ਫਿਰ ਕਹਿੰਦੇ ਕਿਸੇ ਨੇ ਬਚਣਾ ਹੀ ਕੀ ਹੁੰਦਾ, ਕਾਲਾ ਨਾਗ ਹੋਵੇ ਤੇ ਫਿਰ ਬੰਦਾ ਬਚਦਾ ਵੀ ਨਹੀਂ ਉਹਦੇ ਜ਼ਹਿਰ ਨਾਲ। ਤੇ ਗੁਰੂ ਪਿਆਰਿਓ ਕਹਿੰਦੇ ਸਾਹਿਬਜ਼ਾਦਾ ਜਦੋਂ ਖੇਡ ਰਿਹਾ ਸੀ ਤੇ ਉਸ ਨੇ ਉਹਦੇ ਕੋਲੇ ਜਾ ਕੇ ਸੱਪ ਛੱਡ ਦਿੱਤਾ। ਜਦੋਂ ਸੱਪ ਛੱਡ ਦਿੱਤਾ ਤੇ ਸੱਪ ਦੀ ਆਦਤ ਹੁੰਦੀ ਹੈ, ਛੱਡਦਿਆਂ ਸਾਰ ਜਦੋਂ ਪਟਾਰੀ ਦੇ ਵਿੱਚੋਂ ਕੱਢਿਆ ਜਾਵੇ ਤੇ ਜਾਂ ਤਾਂ ਉਹ ਲੁਕਣ ਦੀ ਕੋਸ਼ਿਸ਼ ਕਰਦਾ ਇੱਧਰ ਉੱਧਰ ਦੀ ਖੁੱਡਾਂ ਨੂੰ ਭਾਲਦਾ, ਤੇ ਜਾਂ ਫਿਰ ਕੋਈ ਅੱਗੇ ਆ ਜਾਵੇ ਤੇ ਕਹਿੰਦੇ ਫੁਕਾਰਾ ਮਾਰਦੇ। ਐਸੇ ਤਰ੍ਹਾਂ ਹੀ ਕਹਿੰਦੇ ਸਾਹਿਬਜ਼ਾਦਾ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਖੇਡ ਰਹੇ ਨੇ, ਉਮਰ ਦੋ ਸਾਲ ਦੀ ਹੈ।
ਤੇ ਗੁਰੂ ਪਿਆਰਿਓ ਸੱਪ ਦੇ ਅੱਗੇ ਆ ਗਏ। ਤੇ ਜਦੋਂ ਸੱਪ ਦੇ ਅੱਗੇ ਆ ਗਏ, ਸੱਪ ਆਪਦੀ ਆਦਤ ਤੋਂ ਮਜਬੂਰ ਹੁੰਦਾ ਹੈ। ਬਾਲ ਅਵਸਥਾ ਜਿਹੜੀ ਉਹ ਉਹ ਪਰਮੇਸ਼ਰ ਦਾ ਰੂਪ ਹੁੰਦੀ ਹੈ। ਤੇ ਗੁਰੂ ਪਿਆਰਿਓ ਕਹਿੰਦੇ ਜਦੋਂ ਕੁਦਰਤੀ ਸੱਪ ਵੱਲ ਨੂੰ ਪੈਰ ਜਾਣ ਲੱਗਾ ਤੇ ਸੱਪ ਨੇ ਅੱਗੋਂ ਫੰਨ ਚੱਕ ਕੇ ਬੜੀ ਜ਼ੋਰ ਦੀ ਫੁਕਾਰਾ ਮਾਰੇ। ਹੁਣ ਸਤਿਗੁਰਾਂ ਦੀ ਐਸੀ ਅਪਾਰ ਕਿਰਪਾ ਹੋਈ, ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਕਿਉਂਕਿ ਜਿਹੜਾ ਦੋਖੀ ਹੁੰਦਾ ਨਾ, ਮਨ ਦੇ ਵਿੱਚ ਦੁੱਖ ਹੁੰਦਾ, ਪਰ ਕਰ ਕੁਛ ਨਹੀਂ ਸਕਦਾ, ਫਿਰ ਉਹ ਉਂਗਲਾਂ ਲਾਉਣੀਆਂ ਸ਼ੁਰੂ ਕਰਦਾ। ਜਦੋਂ ਉਂਗਲਾਂ ਲਾਉਣੀਆਂ ਨਾਲ ਦੇ ਚੁਗਲੀਆਂ ਕਰਨ ਦੇ ਨਾਲ ਵੀ ਕਿਸੇ ਦਾ ਕੁਛ ਨਾ ਬਣਦਾ ਹੋਵੇ ਤੇ ਗੁਰੂ ਪਿਆਰਿਓ ਫਿਰ ਕਹਿੰਦੇ ਦੂਸਰੇ ਰਾਸਤੇ ਅਪਣਾਉਂਦਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨੂੰ ਮਾਰਿਆ ਜਾਵੇ ਜਾਂ ਇੱਥੋਂ ਕੱਢਿਆ ਜਾਵੇ। ਤੇ ਗੁਰੂ ਪਿਆਰਿਓ ਕਹਿੰਦੇ ਬਾਲ ਅਵਸਥਾ, ਛੋਟੀ ਉਮਰ ਹੈ, ਸੱਪ ਅੱਗੋਂ ਖੜਾ ਹੋ ਗਿਆ। ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਹਿੰਦੇ ਬਾਲ ਅਵਸਥਾ ਨਿਰਭੈ ਰੂਪ। ਅਕਾਲ ਪੁਰਖ ਜਿਹੜਾ ਹੈ ਉਹ ਕਿਸੇ ਦੇ ਭੈ ਵਿੱਚ ਨਹੀਂ ਆਉਂਦਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਅਕਾਲ ਪੁਰਖ ਬਾਲ ਅਵਸਥਾ ਵਿੱਚ ਇਨਸਾਨ ਦਾ ਰੂਪ ਧਾਰ ਕੇ ਆਇਆ। ਪਰ ਕਹਿੰਦੇ ਜਿੰਨੀਆਂ ਤੇਤੀ ਕਰੋੜ ਦੇਵੀ ਦੇਵਤੇ, ਚੁਰਾਸੀ ਲੱਖ ਜੂਨੀਆਂ ਕਹਿੰਦੇ ਪ੍ਰਮਾਤਮਾ ਦੇ ਹੁਕਮ ਵਿੱਚ ਹੈ। ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਹਉਮੈ ਕਹੇ ਨਾ ਕੋਏ। ਕਹਿੰਦੇ ਫਿਰ ਉੱਥੇ ਕਿਸੇ ਦੀ ਹਉਮੈ ਨਹੀਂ ਰਹਿੰਦੀ ਹੈ ਅਕਾਲ ਪੁਰਖ ਅੱਗੇ। ਪਰਮਾਤਮਾ ਆਪ ਜਦੋਂ ਕਿਤੇ ਨਿਗਾਹ ਕਰ ਲਵੇ ਤੇ ਗੁਰੂ ਪਿਆਰਿਓ ਸੱਪ ਤਾਂ ਕੀ ਵੱਡੇ ਵੱਡੇ ਦੇਵਤਾ ਨੂੰ ਵੀ ਫੜ ਕੇ ਕਾਬੂ ਕੀਤਾ। ਛੋਟੀ ਉਮਰ ਹੈ, ਬਾਲ ਅਵਸਥਾ, ਕਹਿੰਦੇ ਗਿੱਚੀਆਂ ਸਾਹਿਬਜ਼ਾਦਾ ਜੀ ਨੇ ਸੱਪ ਨੂੰ ਗਿੱਚੀਆਂ ਫੜ ਲਿਆ। ਜਦੋਂ ਫੜ ਕੇ ਹੱਥਾਂ ਦੇ ਨਾਲ ਅਬਾਲ ਅਵਸਥਾ ਵਿੱਚ ਆਪਣੀ ਸ਼ਕਤੀ ਦੁਆਰਾ ਗੁਰੂ ਪਿਆਰਿਓ ਇਹੋ ਜਿਹਾ ਘੁੱਟਿਆ ਤੇ ਕਹਿੰਦੇ ਸੱਪ ਵਿਚਾਰੇ ਦੀ ਜੀਭ ਅਤੇ ਅੱਖਾਂ ਬਾਹਰ ਆ ਗਈਆਂ, ਕਿਉਂਕਿ ਅਵਸਥਾ ਛੋਟੀ ਹੈ ਪਰ ਸ਼ਕਤੀਆਂ ਜਿਹੜੀਆਂ ਨੇ ਬਹੁਤ ਵੱਡੀਆਂ ਨੇ। ਗੁਰੂ ਦੀ ਕਿਰਪਾ ਜਿਹੜਾ ਅਕਾਲ ਪੁਰਖ ਆਪ ਧਾਰ ਕੇ ਸ੍ਰਿਸ਼ਟੀ ਦੇ ਵਿੱਚ ਰੂਪ ਧਾਰ ਕੇ ਆਉਂਦਾ ਕਿਸੇ ਅਵਤਾਰ ਦਾ।
ਬਥੇਰਾ ਉਛਲਿਆ ਪਰ ਝੱਟ ਹੀ ਪ੍ਰਾਣ ਨਿਕਲ ਗਏ। ਉਤਨੇ ਨੂੰ ਮਾਤਾ ਬਾਹਰ ਨਿਕਲ ਕੇ ਆਏ ਅਤੇ ਦਾਸੀਆਂ ਨੂੰ ਆਵਾਜ਼ਾਂ ਮਾਰੀਆਂ। ਦਾਸੀਆਂ ਨੇ ਦੌੜ ਕੇ ਸਾਹਿਬਜ਼ਾਦਾ ਜੀ ਨੂੰ ਚੁੱਕ ਲਿਆ ਤੇ ਗੁਰੂ ਜੀ ਨੂੰ ਪਤਾ ਲੱਗਣ ਲੱਗਾ, ਕਹਿੰਦੇ ਬਈ ਸੱਪ ਘਰ ਵਿੱਚ ਆ ਗਏ। ਫਨ ਖਿਲਾਰ ਕੇ ਕਹਿੰਦੇ ਸੱਪ ਨੂੰ ਮੋਇਆ ਹੋਇਆ ਦੇਖ ਕੇ, ਜਿਹੜਾ ਬਾਲ ਅਵਸਥਾ ਵਿੱਚ ਹਰਗੋਬਿੰਦ ਸਾਹਿਬ ਨੇ ਮਾਰਿਆ, ਹੱਥ ਦੇ ਨਾਲ ਘੁੱਟ ਲਿਆ। ਕਹਿੰਦੇ ਸਿਰੀ ਜਿਹੜੀ ਸੀ ਉਹਦੀ ਫੜ ਲਈ ਹੈ ਗੁਰੂ ਪਿਆਰਿਓ। ਜਦੋਂ ਉਸ ਦੀ ਸਿਰੀ ਫੜ ਲਈ ਤੇ ਸੱਪ ਨੂੰ ਮੋਇਆ ਹੋਇਆ ਦੇਖ ਕੇ, ਤੇ ਕਹਿੰਦੇ ਜਦੋਂ ਸੱਪ ਦੇ ਵਿੱਚੋਂ ਆਤਮਾ ਨਿਕਲੀ ਹੈ, ਉਹ ਆਤਮਾ ਇੱਕ ਸੁੰਦਰ ਸਰੂਪ ਪੁਰਸ਼ ਦਾ ਰੂਪ ਧਾਰਿਆ ਉਸਨੇ। ਤੇ ਕਹਿੰਦੇ ਗੁਰੂ ਪਿਆਰਿਓ, ਜਦੋਂ ਸੁੰਦਰ ਪੁਰਸ਼ ਦਾ ਰੂਪ ਧਾਰਿਆ, ਆਤਮਾ ਨਿਕਲੀ ਹੈ ਵਿੱਚੋਂ, ਤੇ ਉਧਰ ਚਰਨਾਂ ਤੇ ਡਿੱਗ ਪਿਆ। ਉਹ ਜਿਹੜੀ ਆਤਮਾ ਨਿਕਲੀ ਆ ਗੁਰੂ ਸਾਹਿਬ ਦੇ ਚਰਨਾਂ ਤੇ ਡਿੱਗੀ ਹੈ। ਤੇ ਗੁਰੂ ਪਿਆਰਿਓ, ਗੁਰੂ ਜੀ ਬੋਲੇ ਕਿ ਆਪ ਕੌਣ ਹੋ? ਤੋਤਲੀ ਜ਼ਬਾਨ ਦੇ ਨਾਲ, ਜਿਸ ਤਰ੍ਹਾਂ ਕ੍ਰਿਸ਼ਨ ਭਗਵਾਨ ਨੇ ਛੋਟੀ ਅਵਸਥਾ ਦੇ ਵਿੱਚ ਬਹੁਤ ਸਾਰੇ ਕੌਤਕ ਦਿਖਾਏ ਹੈ, ਗੀਤਾ ਜਾਂ ਰਮਾਇਣ ਜਾਂ ਭਗਵਤ ਗੀਤਾ ਪੜ੍ਹ ਕੇ ਵੇਖੋ, ਪਤਾ ਲੱਗਦਾ ਹੈ। ਛੋਟੀ ਅਵਸਥਾ ਦੇ ਵਿੱਚ ਬਹੁਤ ਸਾਰੇ ਕੌਤਕ ਕੀਤੇ ਨੇ, ਪਰ ਇੱਧਰ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਨੇ ਛੋਟੀ ਉਮਰ ਦੇ ਵਿੱਚ ਬਹੁਤ ਸਾਰੇ ਕੌਤਕ ਕੀਤੇ ਆ। ਗਿਣਨ ਲੱਗ ਜਾਈਏ ਤੇ ਗਿਣੇ ਨਹੀਂ ਜਾਂਦੇ, ਕਥਾ ਕਰਨ ਲੱਗ ਜਾਈਏ ਤੇ ਕਈ ਰਾਤਾਂ ਟੱਪ ਜਾਂਦੀਆਂ ਨੇ। ਤੇ ਗੁਰੂ ਪਿਆਰਿਓ ਕਹਿੰਦੇ ਜਦੋਂ ਉਸ ਆਤਮਾ ਦੇ ਵਿੱਚੋਂ, ਸੱਪ ਦੇ ਵਿੱਚੋਂ ਆਤਮਾ ਨਿਕਲੀ ਆ, ਸੁੰਦਰ ਸਰੂਪ ਜਿਹੜਾ ਇਨਸਾਨ ਦਾ ਬਣ ਗਿਆ ਤੇ ਚਰਨਾਂ ਤੇ ਡਿੱਗ ਪਿਆ। ਤੇ ਗੁਰੂ ਪਿਆਰਿਓ, ਗੁਰੂ ਜੀ ਬੋਲੇ ਤੂੰ ਕੌਣ ਹੈ? ਤਾਂ ਉਹ ਸੁੰਦਰ ਪੁਰਸ਼ ਨੇ ਦੱਸਿਆ ਕਿ ਮੈਂ ਦੁਆਪਰ ਵਿੱਚ ਮੁਚਕੰਦ ਨਾਮ ਕਰਕੇ ਤਪਸਵੀ ਸੀ। ਇੱਕ ਦਿਨ ਕਹਿੰਦੇ ਨਾਰਦ ਮੁਨੀ ਆਏ। ਹੁਣ ਗੁਰੂ ਪਿਆਰਿਓ, ਨਾਰਦ ਮੁਨੀ ਵੀ ਤੇਤੀ ਕਰੋੜ ਦੇਵੀ ਦੇਵਤਿਆਂ ਦੇ ਵਿੱਚ ਦੀ ਵਿਚਰਦੇ ਨੇ। ਤਪੱਸਿਆ ਜਿਹੜੀ ਉਹਨਾਂ ਦੀ ਵੀ ਬਹੁਤ ਹੈ, ਭਜਨ ਸਿਮਰਨ ਉਹਨਾਂ ਦਾ ਵੀ ਬਹੁਤ ਹੈ। ਪਰ ਕਹਿੰਦੇ ਨਾਰਦ ਮੁਨੀ ਜਿਹੜਾ ਨਾਮ ਰੱਖਿਆ ਗਿਆ ਨਾ, ਉਹ ਦੇਵਤਿਆਂ ਦੇ ਵਿੱਚ ਪ੍ਰਚਲਿਤ ਹੈ। ਕਿਉਂ ਪ੍ਰਚਲਿਤ ਹੋਇਆ? ਕਿ ਜਿਹਦੀ ਪੁਰੀ ਦੇ ਵਿੱਚ ਜਾਂਦੇ ਸੀ ਨਾ, ਉਸੇ ਨੂੰ ਕੋਈ ਨਾ ਕੋਈ ਚੁਗਲੀ ਲਾ ਕੇ ਤੇ ਆਪਸ ਵਿੱਚ ਦੇਵਤਿਆਂ ਨੂੰ ਅਤੇ ਦੇਵੀਆਂ ਨੂੰ ਲੜਾ ਦਿਆ ਕਰਦੇ ਸੀ।
ਨਾਰਦ ਮੁਨੀ ਨਾਂ ਉਹਦਾ ਤਾਂ ਰੱਖਿਆ ਗਿਆ। ਹੁਣ ਗੁਰੂ ਪਿਆਰਿਓ ਕਹਿੰਦੇ ਨਾਰਦ ਮੁਨੀ ਜਦੋਂ ਕਹਿੰਦੇ ਉਹ ਤਪਸਵੀ ਤਪੱਸਿਆ ਕਰਦਿਆਂ ਹੋਇਆਂ ਆ ਗਏ ਤੇ ਮੇਰੀ ਉਹਨਾਂ ਨਾਲ ਚਰਚਾ ਹੋਈ। ਕਈ ਵਾਰ ਚਰਚਾ ਕਈ ਪ੍ਰਕਾਰ ਦੀ ਹੋ ਜਾਂਦੀ ਹੈ। ਜਿਹੜੇ ਤਪਸਵੀ ਲੋਕ ਜਦੋਂ ਵੀ ਇਕੱਠੇ ਹੁੰਦੇ ਨੇ, ਉਹ ਗਿਆਨ ਦੀਆਂ ਗੱਲਾਂ ਕਰਦੇ ਨੇ, ਹੰਕਾਰ ਦੀਆਂ ਨਹੀਂ। ਤੇ ਗੁਰੂ ਪਿਆਰਿਓ ਕਈ ਵਾਰ ਤਪੱਸੀਆਂ ਦੇ ਵਿੱਚ ਵੀ ਇੰਨਾ ਹੰਕਾਰ ਹੋ ਜਾਂਦਾ ਕਿ ਉਹ ਆਪ ਤੋਂ ਭਾਵੇਂ ਵੱਡਾ ਹੋਵੇ ਪਰ ਉਹਨੂੰ ਛੋਟਾ ਸਮਝਦੇ ਨੇ। ਕਹਿੰਦੇ ਜਦੋਂ ਤਪਸਵੀ ਮੁਚਕੰਦ ਅਤੇ ਨਾਰਦ ਜੀ ਦਾ ਮੇਲ ਹੋਇਆ ਨਾ, ਤੇ ਗੁਰੂ ਪਿਆਰਿਓ ਆਪਣੇ ਤਪ ਦੇ ਕਾਰਨ ਉਹ ਤਪਸੀ ਨੇ ਜ਼ਿਆਦਾ ਬਚਨ ਆਖੇ ਤੇ ਨਾਰਦ ਜੀ ਬੋਲੇ ਕਿ ਤੂੰ ਈਸ਼ਵਰ ਦੀ ਗਤੀ ਨੂੰ ਨਹੀਂ ਜਾਣਦਾ ਤੇ ਆਪਣੀ ਤਪੱਸਿਆ ਦੇ ਫੁੰਕਾਰ ਮਾਰਦਾ ਹੈ। ਜਦੋਂ ਇਹ ਬਚਨ ਹੋਏ, ਜਾ ਤੂੰ ਜਾ ਕੇ ਸੱਪ ਬਣੇਗਾ। ਨਾਰਦ ਮੁਨੀ ਨੇ ਕਹਿੰਦੇ ਸਰਾਪ ਦੇ ਦਿੱਤਾ ਜ਼ਿਆਦਾ ਗੱਲਾਂ ਕਰਨ ਦੇ ਨਾਲ। ਹੁਣ ਵੀ ਇਹ ਸਮਾਂ ਕਲਯੁਗ ਦਾ ਹੈ, ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਪਰ ਕਹਿੰਦੇ ਜਿਹੜੀਆਂ ਗੱਲਾਂ ਨੇ ਬੜੀਆਂ ਬੜੀਆਂ ਤਾਰੇ ਤੋੜਨ ਦੀਆਂ ਕਰ ਜਾਇਆ ਕਰਦੇ ਨੇ। ਜਿੱਦਾਂ ਨਾਰਦ ਮੁਨੀ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਪੁਰੀਆਂ ਦੇ ਵਿੱਚ ਸਾਰਾ ਦਿਨ ਧੰਨ ਨਰੈਣ ਧੰਨ ਨਰੈਣ ਕਰਦਾ ਤੁਰਿਆ ਫਿਰਦਾ ਅਤੇ ਜਿੱਥੇ ਵੀ ਜਾਂਦਾ ਕੋਈ ਨਾ ਕੋਈ ਗੱਲ ਇਹੋ ਜਿਹੀ ਕਰਦਾ, ਆਪਸ ਵਿੱਚ ਕਈਆਂ ਨੂੰ ਲੜਾ ਕੇ ਚਲੇ ਜਾਂਦੇ। ਅੱਜ ਵੀ ਇਹ ਸਮਾਂ ਹੈ ਜਿਨ੍ਹਾਂ ਦਾ ਘਰੇ ਜ਼ੋਰ ਨਹੀਂ ਚੱਲਦਾ ਨਾ, ਤੇ ਗੁਰੂ ਪਿਆਰੇ ਉਹਨਾਂ ਦਾ ਜਿਹੜੇ ਆਪ ਤੋਂ ਮਾੜੇ ਹੋਣ ਜਾਂ ਕਿਤੇ ਗ੍ਰੰਥੀ ਸਿੰਘਾਂ ਤੇ ਜ਼ੋਰ ਚੱਲ ਜਾਂਦਾ, ਕਿਉਂਕਿ ਉਹਨਾਂ ਨੂੰ ਆਦਤ ਪਈ ਹੈ, ਪਰ ਇਹ ਨਹੀਂ ਪਤਾ ਇਹਨਾਂ ਆਦਤਾਂ ਕਾਰਨ ਗੁਰੂ ਨੇ ਸਜ਼ਾ ਕਿਹੜੀ ਦੇਣੀ ਹੈ। ਜਦੋਂ ਵੀ ਕਿਸੇ ਦਾ ਹਿਰਦਾ ਦੁਖਦਾ ਹੈ ਨਾ, ਉਦੋਂ ਸਰਾਪ ਹੀ ਮੂੰਹ ਦਿੰਦਾ, ਕਿਸੇ ਵੀ ਪ੍ਰਕਾਰ ਦਾ ਹੋਵੇ ਭਾਵੇਂ। ਕਹਿੰਦੇ ਐਸੇ ਤਰ੍ਹਾਂ ਹੀ ਮੁਚਕੰਦ ਮੁਨੀ ਅਤੇ ਨਾਰਦ ਮੁਨੀ ਦਾ ਜਦੋਂ ਮੇਲ ਹੋਇਆ ਨਾ, ਕਈ ਪ੍ਰਕਾਰ ਦੀਆਂ ਮੁਚਕੰਦ ਨੇ ਹੰਕਾਰ ਦੀਆਂ ਗੱਲਾਂ ਕੀਤੀਆਂ ਗੁਰੂ ਪਿਆਰਿਓ, ਤੇ ਨਾਰਦ ਮੁਨੀ ਨੇ ਸਰਾਪ ਦੇ ਦਿੱਤਾ।
ਕਹਿੰਦਾ ਤੂੰ ਤਪ ਦੇ ਕਾਰਨ ਹੰਕਾਰ ਤੇ ਕਰਦਾ, ਜਾ ਤੂੰ ਸੱਪ ਤਰ੍ਹਾਂ ਫੁਕਾਰੇ ਮਾਰਦਾ, ਹੰਕਾਰ ਕਰਦਾ, ਤੈਨੂੰ ਸੱਪ ਬਣਨਾ ਪੈਣਾ। ਤੇ ਗੁਰਬਾਣੀ ਨੇ ਚਾਰ ਜੂਨੀਆਂ ਦੱਸੀਆਂ ਨੇ। ਗੁਰੂ ਪਿਆਰਿਓ, ਕਹਿੰਦੇ ਅੰਤਕਾਲ ਮੰਦਰ ਸਿਮਰੈ, ਐਸੀ ਚਿੰਤਾ ਮੇਜੇ ਮਰੈ, ਪ੍ਰੇਤ ਜੋਨ ਵਲ ਵਲ ਉਤਰੇ। ਫਿਰ ਕਹਿੰਦੇ ਮੰਦਰਾਂ ਨੂੰ, ਮਕਾਨਾਂ ਨੂੰ, ਪੈਸੇ ਨੂੰ ਜਿਹਨੇ ਅਹਿਮੀਅਤ ਦੇਤੀ ਨਾ, ਕਿ ਉਹ ਮੰਦਰਾਂ ਵੱਲ ਜਦੋਂ ਜਾਣ ਲੱਗਿਆ, ਮਕਾਨਾਂ ਵੱਲ, ਘਰਾਂ ਵੱਲ ਧਿਆਨ ਜਾਂਦਾ ਹੈ, ਤੇ ਗੁਰੂ ਪਿਆਰਿਓ ਫਿਰ ਉੱਥੇ ਵੇਖ ਲਓ ਪ੍ਰੇਤ ਦੀ ਜੂਨੀ ਮਿਲਦੀ ਹੈ। ਫਿਰ ਦੂਜੀ ਪੰਕਤੀ ਵਿੱਚ ਸਤਿਗੁਰਾਂ ਨੇ ਕਹਿਤਾ ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੇਜੇ ਮਰੈ, ਤੇ ਗੁਰੂ ਪਿਆਰਿਓ ਫਿਰ ਸੱਪ ਦੀ ਜੂਨੀ ਮਿਲਦੀ ਹੈ। ਅੰਤਕਾਲ ਜੋ ਬਾਲ ਸਿਮਰੈ, ਬਾਲ ਕਹਿੰਦੇ ਨੇ ਜਿਹੜੇ ਆਪਣਾ ਪਰਿਵਾਰ ਹੁੰਦਾ ਹੈ। ਅੰਤਕਾਲ ਜੋ ਬਾਲ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਸ਼ੂਕਰ ਜੌਨ ਵਲ ਵਲ ਉਤਰੇ। ਕਹਿੰਦੇ ਫਿਰ ਸੂਰਜ ਦੀ ਜੋਨੀ ਮਿਲਦੀ ਹੈ। ਅੰਤਕਾਲ ਨਾਰਾਇਣ ਸਿਮਰੇ, ਵਾਕੈ ਹਿਰਦੇ ਪਤੰਬਰ ਵਸੇ। ਗੁਰੂ ਪਿਆਰਿਓ ਫਿਰ ਉੱਥੇ ਪ੍ਰਮਾਤਮਾ ਵਸਦਾ ਜਿੱਥੇ ਪ੍ਰਮਾਤਮਾ ਦਾ ਸਿਮਰਨ ਹੁੰਦਾ, ਜਿਹਦੇ ਹਿਰਦੇ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ। ਤੇ ਗੁਰੂ ਪਿਆਰਿਓ ਮੁਚਕੰਦ ਜਿਹੜਾ ਸੀ ਨਾ, ਨਾਰਦ ਮੁਨੀ ਦੇ ਨਾਲ ਜਦੋਂ ਗੱਲਾਂ ਕਰਨ ਲੱਗ ਗਿਆ ਤੇ ਕਹਿੰਦੇ ਸੱਪ ਦਾ ਸਰਾਪ ਦੇਤਾ। ਕਹਿੰਦਾ ਸੱਪ ਤਰ੍ਹਾਂ ਫੁਕਾਰੇ ਮਾਰਦਾ, ਹੰਕਾਰ ਕਰਦਾ ਆਪਣੀ ਤਪੱਸਿਆ ਦਾ, ਆਪਣੇ ਬਲ ਦਾ, ਆਪਣੇ ਪੈਸੇ ਦਾ, ਤੇ ਜਾ ਜਾ ਕੇ ਤੈਨੂੰ ਸੱਪ ਦੀ ਜੂਨੀ ਮਿਲਣੀ ਹੈ। ਤੇ ਗੁਰੂ ਪਿਆਰਿਓ ਉਧਰ ਮੁਚਕੰਦ ਮੁਨੀ ਵੀ ਜਦੋਂ ਨਾਰਦ ਮੁਨੀ ਨੇ ਸਰਾਪ ਦੇਤਾ ਤੇ ਚਰਨਾਂ ਤੇ ਡਿੱਗਾ। ਤੇ ਗੁਰੂ ਪਿਆਰਿਓ ਜਦੋਂ ਮੁਚਕੰਦ ਮੁਨੀ ਜਦੋਂ ਡਰਿਆ ਨਾ ਨਾਰਦ ਮੁਨੀ ਦੇ ਸਰਾਪ ਤੋਂ, ਚਰਨਾਂ ਤੇ ਡਿੱਗ ਕੇ ਬੇਨਤੀ ਕੀਤੀ ਆ, ਸੱਚੇ ਪਾਤਸ਼ਾਹ ਹੇ ਨਾਰਦ ਮੁਨੀ ਜੀ, ਮੈਨੂੰ ਇਹ ਤਾਂ ਦੱਸ ਦਿਓ ਕਿ ਮੇਰਾ ਉਧਾਰ ਕਦੋਂ ਹੋਣਾ ਹੈ। ਹੁਣ ਸੱਪ ਦਾ ਤੁਸੀਂ ਸਰਾਪ ਤਾਂ ਦੇਤਾ, ਪਰ ਮੈਨੂੰ ਇਹ ਦੱਸ ਦਿਓ ਮੇਰਾ ਉਧਾਰ ਕਦੋਂ ਹੋਣਾ ਹੈ।
ਤੇ ਉਸ ਟਾਈਮ ਨਾਰਦ ਮੁਨੀ ਨੇ ਸਨਾਤਨ ਧਰਮ ਦੇ ਵਿੱਚ ਹੁੰਦਿਆਂ ਹੋਇਆਂ, ਹਿੰਦੂ ਧਰਮ ਦੇ ਵਿੱਚ ਹੁੰਦਿਆਂ ਹੋਇਆਂ ਬਚਨ ਕਹੇ ਸੀ, ਕਹਿੰਦੇ ਕਲਯੁਗ ਦਾ ਸਮਾਂ ਆਏਗਾ, ਗੁਰੂ ਅਰਜਨ ਦੇ ਘਰ ਕਹਿੰਦੇ ਹਰਗੋਬਿੰਦ ਸਿੰਘ ਜਦੋਂ ਜਨਮ ਲੈਣਗੇ, ਪ੍ਰਗਟ ਹੋਣਗੇ, ਉਦੋਂ ਤੇਰਾ ਉਧਾਰ ਹੋਵੇਗਾ। ਹੁਣ ਗੁਰੂ ਪਿਆਰਿਓ, ਕਹਿੰਦੇ ਸੱਪ ਦੇ ਰੂਪ ਵਿੱਚ ਜਦੋਂ ਹਰਗੋਬਿੰਦ ਸਾਹਿਬ ਦੇ ਸਾਹਮਣੇ ਤੇ ਚੱਲ ਗਏ, ਫਨ ਖਿਲਾਰ ਕੇ ਅੱਗੇ ਖੜੇ ਹੋ ਗਏ, ਬਾਲ ਅਵਸਥਾ ਕਹਿੰਦੇ ਗਿੱਚੀਓਂ ਫੜਿਆ ਤੇ ਕਹਿਣ ਲੱਗੇ, ਸੱਪ ਦੀ ਜਦੋਂ ਸਿਰੀ ਮਰੋੜੀ, ਤੜਫਦੇ ਦੀ ਜਾਨ ਨਿਕਲ ਗਈ ਗੁਰੂ ਪਿਆਰਿਓ। ਤੇ ਜਦੋਂ ਕਲਯੁਗ ਵਿੱਚ ਪੰਚਮ ਪਾਤਸ਼ਾਹ ਅਵਤਾਰ ਹੋਣਗੇ, ਉਹਨਾਂ ਦਾ ਪੁੱਤਰ ਤੇਰਾ ਉਧਾਰ ਕਰੇਗਾ। ਇਹ ਬਚਨ ਜਦੋਂ ਨਾਰਦ ਨੇ ਆਖੇ ਸਨ, ਉਸ ਅਵਸਥਾ ਫਿਰ ਯਾਦ ਆ ਗਿਆ, ਮਾਨ ਵੀ ਟੁੱਟ ਗਿਆ, ਹੰਕਾਰ ਵੀ ਟੁੱਟ ਗਿਆ ਤੇ ਪ੍ਰਾਣ ਵੀ ਨਿਕਲ ਗਏ ਗੁਰੂ ਪਿਆਰਿਓ। ਤੇ ਯਾਦ ਵੀ ਆ ਗਿਆ ਉਦੋਂ ਕਿ ਮੈਂ ਆਹ ਨਾਰਦ ਮੁਨੀ ਦੇ ਬਚਨਾਂ ਅਨੁਸਾਰ ਅੱਜ ਮੇਰੇ ਅਬਾਲ ਅਵਸਥਾ ਦੇ ਵਿੱਚ ਕਹਿੰਦੇ ਹਰਗੋਬਿੰਦ ਸਾਹਿਬ ਮਹਾਰਾਜ ਦੇ ਜਦੋਂ ਹੱਥ ਲੱਗੇ ਤੇ ਮੇਰਾ ਆਧਾਰ ਹੋਇਆ। ਤੇ ਕਹਿੰਦੇ ਐਸੇ ਤਰ੍ਹਾਂ ਅੱਜ ਪ੍ਰਿਥੀ ਚੰਦ ਦਾ ਜਦੋਂ ਇਹ ਗੱਲਾਂ ਸਾਹਮਣੇ ਆਈਆਂ, ਗੁਰੂ ਸਾਹਿਬ ਦੇ ਵੀ ਇਹਨੇ ਸੱਪ ਭੇਜਿਆ, ਲੋਕਾਂ ਦੇ ਵਿੱਚ ਗੱਲ ਪ੍ਰਚਲਿਤ ਹੋ ਗਈ ਤੇ ਜਿਹੜਾ ਉਹ ਪੁਰਸ਼ ਦੇ ਰੂਪ ਵਿੱਚ ਜਿਹਦਾ ਚਰਨਾਂ ਤੇ ਡਿੱਗਿਆ ਸੀ, ਉਹਦੀ ਆਤਮਾ ਦੀ ਕਲਿਆਣ ਕੀਤੀ। ਗੁਰੂ ਪਿਆਰਿਓ, ਬੰਦਗੀ ਕਰਨ ਵਾਲਾ ਜਿਹੜਾ ਹੁੰਦਾ ਨਾ, ਉਹ ਜਦੋਂ ਵੀ ਬਚਨ ਕੱਢਦਾ, ਜਿਹਦੇ ਸਿਰ ਤੇ ਹੱਥ ਰੱਖਦਾ ਗੁਰੂ ਪਿਆਰਿਓ, ਉਹਦਾ ਬੇੜਾ ਪਾਰ ਹੋ ਜਾਂਦਾ, ਉਹਨੂੰ ਮੁਕਤੀਆਂ ਮਿਲ ਜਾਂਦੀਆਂ ਨੇ। ਇਹ ਗੁਰਬਾਣੀ ਐਸੀ ਚੀਜ਼ ਆ ਜਿਹਦੇ ਨਾਲ ਵੱਡੇ ਵੱਡੇ ਦੇਵਤਿਆਂ ਦਾ ਆਧਾਰ ਹੋ ਗਿਆ। ਕਦੀ ਇਤਿਹਾਸ ਪੜ੍ਹ ਕੇ ਵੇਖੋ, ਗੁਰੂ ਨਾਨਕ ਵਰਗਿਆਂ ਨੇ ਕੋਡੇ ਰਾਖਸ਼ ਵਰਗਿਆਂ ਦਾ ਆਧਾਰ ਕਰਤਾ। ਠੱਗ ਐਸੇ ਹੋਏ ਨੇ, ਦੇਤ ਐਸੇ ਹੋਏ ਨੇ, ਉਹਨਾਂ ਦਾ ਵੀ ਉਧਾਰ ਆਇਆ ਗੁਰਬਾਣੀ ਵਿੱਚ। ਤੇ ਗੁਰੂ ਪਿਆਰਿਓ, ਪ੍ਰਿਥੀ ਚੰਦ ਨੇ ਜਦੋਂ ਕਹਿੰਦੇ ਇਹ ਈਰਖਾ ਦੇ ਕਾਰਨ ਸੱਪ ਛਡਵਾਇਆ ਅਤੇ ਉਹ ਜਿਹੜੀ ਆਤਮਾ ਨਿਕਲੀ ਸੀ ਉਹ ਬਚਨ ਕਰਕੇ ਗਈ ਗੁਰਾਂ ਦੇ ਨਾਲ ਵੀ ਮਹਾਰਾਜ, ਆਪਦਾ ਭਰਾਤਾ ਜੀ ਜਿਹੜਾ ਤੁਹਾਡੀ ਈਰਖਾ ਕਰਦਾ, ਤੁਹਾਡੇ ਤੇ ਦੁਖੀ ਹੈ ਕਿ ਤੁਹਾਡਾ ਜਨਮ ਨਹੀਂ ਹੋਣਾ ਚਾਹੀਦਾ ਸੀ, ਇਹ ਅਰਜਨ ਦੇ ਘਰ ਪੁੱਤਰ ਨਹੀਂ ਹੋਣਾ ਚਾਹੀਦਾ ਸੀ, ਇਹੋ ਜਿਹੀ ਈਰਖਾ ਹੈ ਮਨ ਦੇ ਵਿੱਚ।
ਅੱਜ ਵੀ ਗੁਰੂ ਪਿਆਰਿਓ, ਪ੍ਰਿਥੀ ਚੰਦ ਵਰਗੇ ਜਿਹੜੇ ਨੇ ਨਾ, ਉਹ ਵੀ ਅੱਜ ਦੁਖੀ ਹੈ। ਕਈ ਇਨਸਾਨ ਆਪਦਾ ਭਲਾ ਕਰਨ ਵਾਸਤੇ ਦੂਸਰੇ ਦਾ ਬੁਰਾ ਕਰ ਜਾਂਦੇ ਨੇ। ਤੇ ਗੁਰੂ ਪਿਆਰਿਓ, ਗੁਰੂ ਜੀ ਬੋਲੇ ਕਿ ਪੁੱਤਰ, ਤੁਸੀਂ ਅੰਦਰ ਨੂੰ ਚਲੇ ਜਾਣਾ ਸੀ, ਇਹ ਸੱਪ ਨੂੰ ਮਾਰਨਾ ਨਹੀਂ ਸੀ, ਬਾਲ ਅਵਸਥਾ ਨਾ। ਤੇ ਗੁਰੂ ਪਿਆਰਿਓ, ਜਦੋਂ ਅਰਥਾਤ ਤੁਸੀਂ ਸ਼ਕਤੀ ਨਹੀਂ ਸੀ ਦਿਖਾਉਣੀ, ਇਹ ਗੁਰੂ ਸਾਹਿਬ ਨੇ ਉਹਨਾਂ ਦੇ ਫੇਰ ਬਚਨ ਕਹੇ। ਪਰ ਕਹਿੰਦੇ ਨੇ ਜਦੋਂ ਆਪ ਖਤਰਾ ਹੋਵੇ ਤੇ ਇਨਸਾਨ ਦੂਸਰੇ ਨੂੰ ਮਾਰਦਾ ਨਾ, ਉਦੋਂ ਦੁੱਖ ਘੱਟ ਹੁੰਦਾ ਹੈ। ਤੇ ਗੁਰੂ ਪਿਆਰਿਓ, ਸਤਿਗੁਰਾਂ ਨੇ ਉਸ ਮੁਚਕੰਦ ਦਾ ਵੀ ਕਹਿੰਦੇ ਉਸ ਨਾਰਦ ਮੁਨੀ ਦੇ ਬਚਨਾਂ ਅਨੁਸਾਰ ਉਹਦਾ ਉਧਾਰ ਕੀਤਾ। ਅਬਾਲ ਅਵਸਥਾ ਕੋਤਕ ਵਿਖਾਏ ਗੁਰੂ ਪਿਆਰਿਓ, ਤੇ ਉਹਦਾ ਉਧਾਰ ਕਰਕੇ ਨਾਲੇ ਆਪ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਉਹਨਾਂ ਦੇ ਨਾਲ ਮੇਲ ਵੀ ਹੋਇਆ, ਦਰਸ਼ਨ ਵੀ ਹੋਏ ਉਹਨਾਂ ਦੇ ਹੱਥਾਂ ਦੇ ਨਾਲ, ਆਪਦੇ ਪ੍ਰਾਣ ਵੀ ਗਏ। ਤੇ ਗੁਰੂ ਪਿਆਰਿਓ, ਪ੍ਰਾਣ ਜਾਣ ਤੋਂ ਬਾਅਦ ਵੀ ਗੁਰੂ ਆਪਦੇ ਸੇਵਕਾਂ ਦੀ ਬਾਂਹ ਫੜ ਲੈਂਦਾ। ਇਸ ਵਾਸਤੇ ਗੁਰੂ ਕਿਰਪਾ ਕਰੇ ਸਾਡੇ ਮਨ ਦੇ ਵਿੱਚੋਂ ਈਰਖਾ ਜਿਹੜੀ ਹੈ ਖਤਮ ਹੋ ਜਾਵੇ। ਜਿੱਥੇ ਈਰਖਾ ਵਸਦੀ ਆ, ਉੱਥੇ ਨਾਮਦਾਨ ਗੁਰਸਿੱਖੀ ਦਾਨ ਵਸ ਜਾਵੇ ਤੇ ਗੁਰੂ ਪਿਆਰਿਓ ਸਾਡਾ ਵੀ ਉਧਾਰ ਹੋ ਸਕਦਾ ਹੈ। ਨਹੀਂ ਤੇ ਕਈ ਬਾਣੀ ਤੋਂ ਵਾਂਝੇ ਗਏ ਤੇ ਫਿਰ ਜਿਵੇਂ ਆਏ ਸੁੰਨੇ ਘਰ ਵਿੱਚ ਜਿਸ ਤਰ੍ਹਾਂ ਕਾਂ ਆਉਂਦਾ ਹੈ, ਉਸੇ ਤਰ੍ਹਾਂ ਹੀ ਸੰਸਾਰ ਤੋਂ ਸੁੰਨਾ ਹੋ ਕੇ ਚਲਿਆ ਜਾਂਦਾ ਇਨਸਾਨ। ਈਰਖਾ ਦੇ ਹੰਕਾਰ ਦੇ ਵੱਸ ਪੈ ਕੇ ਆਪਣਾ ਆਪ ਗਵਾ ਲੈਂਦਾ ਤੇ ਗੁਰੂ ਪਿਆਰਿਓ ਪਰ ਪਰਮਾਤਮਾ ਦਾ ਨਾਮ ਨਹੀਂ ਜਪਦਾ। ਜਿਨ੍ਹਾਂ ਨੇ ਨਾਮ ਜਪ ਲਿਆ, ਅੰਤ ਸਮੇਂ ਵੀ ਉਹਨਾਂ ਦੇ ਪਤੰਬਰ ਜਿਹੜੇ ਹਿਰਦੇ ਦੇ ਵਿੱਚ ਵਸ ਜਾਂਦੇ ਨੇ। ਤੇ ਗੁਰੂ ਪਿਆਰਿਓ, ਐਸੇ ਵਾਸਤੇ ਗੁਰਬਾਣੀ ਕਹਿੰਦੀ ਆ, ਅੰਤ ਕਾਲ ਜੋ ਨਰੈਣ ਸਿਮਰੇ, ਐਸੀ ਚਿੰਤਾ ਮੇ ਜੇ ਮਰੈ, ਵਾਂ ਕੇ ਪਤੰਬਰ ਹਿਰਦੇ ਵਸੇ। ਕਿਉਂਕਿ ਪ੍ਰਮਾਤਮਾ ਆਪ ਉਹਨਾਂ ਦੇ ਹਿਰਦੇ ਵਿੱਚ ਉਹਨਾਂ ਦੀ ਜ਼ਬਾਨ ਤੇ ਵਸ ਜਾਂਦਾ ਹੈ। ਉਹਨਾਂ ਦੀ ਜ਼ਬਾਨ ਤੇ ਵਸਣ ਕਾਰਨ ਗੁਰੂ ਪਿਆਰਿਓ ਜਦੋਂ ਵੀ ਗੁਰੂ ਦੇ ਨਾਲ ਮੇਲ ਹੁੰਦਾ ਤੇ ਉਦੋਂ ਹੀ ਸਤਿਗੁਰੂ ਉਹਨਾਂ ਦਾ ਉਧਾਰ ਕਰ ਦਿੰਦੇ ਨੇ। ਸਾਡਾ ਵੀ ਉਧਾਰ ਹੋ ਜਾਵੇ, ਗੁਰੂ ਕਿਰਪਾ ਕਰੇ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਕਿਉਂਕਿ ਛੋਟੀਆਂ ਉਮਰਾਂ ਵੱਡੀਆਂ ਸ਼ਕਤਾਂ ਇਹ ਗੁਰੂ ਹੀ ਦਿਖਾ ਸਕਦੇ ਨੇ ਭਾਈ, ਅਕਾਲ ਪੁਰਖ ਹੀ ਦਿਖਾ ਸਕਦਾ ਹੈ, ਜਾਂ ਕੋਈ ਇਹੋ ਜਿਹਾ ਪਖੰਡੀ ਡੰਮੀ ਨਹੀਂ ਦਿਖਾ ਸਕਦਾ। ਉਧਾਰ ਵੀ ਜਿਹੜਾ ਗੁਰੂ ਕਰ ਸਕਦਾ ਹੈ, ਪਰਮਾਤਮਾ ਕਰ ਸਕਦਾ ਹੈ। ਇਸ ਵਾਸਤੇ ਉਹਦੇ ਅੱਗੇ ਅਰਦਾਸ ਕਰਿਆ ਕਰੋ ਕਿ ਸੱਚੇ ਪਾਤਸ਼ਾਹ ਸਾਡਾ ਵੀ ਜੀਵਨ ਜਿਹੜਾ ਸਫਲ ਹੋ ਜਾਵੇ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਨੇ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।